ਅੰਮ੍ਰਿਤਸਰ ਦੇ ਮਕਬੂਲ ਰੋਡ ਦੇ ਉੱਤੇ ਇੱਕ ਬਜ਼ੁਰਗ ਔਰਤ ਅਤੇ ਉਸ ਦੀ ਨੌਕਰਾਣੀ ਦੇ ਕਤਲ ਕੇਸ ਵਿੱਚ ਪੁਲਿਸ ਨੇ ਘਰ ਦੇ ਹੀ ਪੁਰਾਣੇ ਨੌਕਰ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਦੇ ਮੁਤਾਬਕ ਲੁੱਟ ਦੇ ਇਰਾਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਮੁਲਜ਼ਮ ਤੋਂ ਲੁੱਟ ਦਾ ਸਮਾਨ ਅਤੇ ਨਕਦੀ ਵੀ ਬਰਾਮਦ ਕਰ ਲਈ ਗਈ ਹੈ। ਪੁਲਿਸ ਮੁਤਾਬਕ ਪੂਰੀ ਯੋਜਨਾ ਦੇ ਤਹਿਤ ਮੁਲਜ਼ਮ 30 ਨਵੰਬਰ ਨੂੰ ਹੀ ਯੂਪੀ ਤੋਂ ਪੰਜਾਬ ਪਹੁੰਚ ਗਿਆ ਸੀ ਅਤੇ ਇੱਕ ਰਾਤ ਸਟੇਸ਼ਨ ਉੱਤੇ ਰੁਕਣ ਤੋਂ ਬਾਅਦ ਅਗਲੇ ਦਿਨ ਉਸ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਮੁਲਜ਼ਮ ਰਾਕੇਸ਼ ਦਾ ਪਿਤਾ ਮ੍ਰਿਤਕਾ ਸ਼ੁਕਲਾ ਸੇਠ ਦੇ ਘਰ ਕਰੀਬ 1 ਸਾਲ ਮਾਲੀ ਦਾ ਕੰਮ ਕਰ ਚੁੱਕਿਆ ਸੀ ਤੇ ਕਰੀਬ 1 ਮਹੀਨਾ ਪਹਿਲਾਂ ਹੀ ਦੋਵੇਂ ਪਿਓ ਪੁੱਤ ਇੱਥੋਂ ਕੰਮ ਛੱਡ ਕੇ ਯੂਪੀ ਵਾਪਸ ਚਲੇ ਗਏ ਸਨ। ਪੁਲਿਸ ਨੂੰ ਕਤਲ ਦਾ ਸੁਰਾਗ ਮਿਲਣ ਤੋਂ ਬਾਅਦ ਇਹਨਾਂ ਦੋਵਾਂ ਦੀ ਤਲਾਸ਼ ਕਰਦਿਆਂ ਯੂਪੀ ਦੇ ਸੰਗੋਟੀ ਪਿੰਡ ਤੋਂ ਗ੍ਰਿਫਤਾਰ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਸ਼ੁਕਲਾ ਸੇਠ ਨਾਂ ਦੀ ਜਿਸ ਮਹਿਲਾ ਦਾ ਕਤਲ ਹੋਇਆ ਸੀ, ਉਹ ਰਾਧਾ ਸੁਆਮੀ ਡੇਰਾ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਦੀ ਰਿਸ਼ਤੇਦਾਰ ਸੀ। ਸ਼ੁਕਲਾ ਸੇਠ ਦੀ ਮੌਤ ਦੀ ਖਬਰ ਤੋਂ ਬਾਅਦ ਡੇਰਾ ਬਿਆਸ ਮੁਖੀ ਵੀ ਇੱਥੇ ਪਹੁੰਚੇ ਸਨ।
ਰਕੇਸ਼ ਇਹਨਾਂ ਦਾ ਪੁਰਾਣਾ ਵਰਕਰ ਸੀਗਾ, ਛੱਡ ਕੇ ਚਲੇ ਗਿਆ ਸੀ। ਮਾਲੀ ਜਿਹੜਾ ਇਹਨਾਂ ਦਾ ਸੀ, ਉਹਦਾ ਬੇਟਾ ਹੀ ਸੀਗਾ। 30 ਤਰੀਕ ਨੂੰ ਆ ਕੇ ਇੱਥੇ ਸਟੇਸ਼ਨ ਤੇ ਹੀ ਰੁਕਿਆ ਇਹ। ਸਟੇਸ਼ਨ ਤੇ ਫਿਰ ਇਹਨੇ ਛੁਰੀ ਖਰੀਦੀ, ਜਿਹਦੇ ਨਾਲ ਇਹਨੇ ਗਲ ਵੱਢਿਆ ਸੀਗਾ। ਫਿਰ ਇਹ ਅਗਲੇ ਦਿਨ ਇਹਨੂੰ ਪਤਾ ਸੀਗਾ ਵੀ 6 ਵਜੇ ਤੋਂ ਬਾਅਦ ਘਰੇ ਕੋਈ ਨਹੀਂ ਹੁੰਦਾ। 6 ਵਜੇ ਤੋਂ ਬਾਅਦ ਇਹ ਜਦੋਂ ਡਰਾਈਵਰ ਇਹਨਾਂ ਦਾ ਚਲੇ ਗਿਆ, 6:30 ਦੇ ਤੇ 8:30 ਦੇ ਦਰਮਿਆਨ ਇਹ ਆਇਆ ਤੇ ਇਹਨੇ ਫਿਰ ਮਰਡਰ ਕਰਕੇ ਤੇ ਡਕੈਤੀ ਕੀਤੀ।